ਤੁਸੀਂ ਦੇਖ ਰਹੇ ਹੋ 24 ਪੰਜਾਬ న్యూ ਚੈਨਲ ਨੂੰ ਨਸ਼ਿਆਂ ਦੇ ਦਲਦਲ ਚ ਫਸੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਨਸ਼ਿਆਂ ਦੀ ਪੂਰਤੀ ਲਈ ਚੋਰੀ ਦੀਆਂ ਘਟਨਾਵਾਂ ਮਨਜਾਮ ਦੇ ਰਹੇ ਹਨ ਇਹ ਗੱਲ ਬਠਿੰਡਾ ਸ਼ਹਿਰ ਦੀ ਜਿੱਦਕਿ ਵਕ ਵਕ ਥਾਂ ਮੈਂ ਚੋਰੀ ਦੇ ਮੋਟਰਸਾਈਕਲ ਨੂੰ ਲੈ ਕੇ ਪੁਲਿਸ ਵੱਲੋਂ ਕੀਤੀ ਜਾ ਰਹੀ ਜਾਂਚ ਦੌਰਾਨ ਇੱਕ ਨੌਜਵਾਨ ਗ੍ਰਿਫਤਾਰ ਕੀਤਾ ਗਿਆ ਜਿਸ ਤੋਂ ਕਿ ਤਕਰੀਬਨ ਇੱਕ ਦਰਜਨ ਕਰੀ ਮੋਟਰਸਾਈਕਲ ਵਕ ਵਕ ਕੰਪਨੀਆਂ ਦੇ ਫੜੇ ਗਏ ਹਨ ਮੋਟਰਸਾਈਕਲ ਦੀ ਮਿਲੀ ਜਾਣਕਾਰੀ ਅਨੁਸਾਰ ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਫੋਟੋਲੇ ਜਾ ਰਹੇ ਸਨ ਅਤੇ ਉਹਨਾਂ ਦੀ ਆਧਾਰਤ ਦੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਉਹ ਚੋਰੀ ਕੀਤੀ ਜਾ ਰਹੀਆਂ ਤਸਵੀਰਾਂ ਵਿੱਚ ਸੀਸੀਟੀਵੀ ਦੇ ਕਟਨਾਵਾਂ ਸਾਡੇ ਸਾਹਮਣੇ ਨਜ਼ਰ ਆ ਰਹੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਸ ਦੇ ਉੱਪਰ ਪਹਿਲਾਂ ਵੀ ਭਰਾ ਦੇ ਇੱਕ ਮਾਮਲੇਦਾਰ ਜਹਾਨ ਜਿੱਤੇ ਕੀ ਮੋਟਰਸਾਈਕਲ ਦੀ ਕਟਨਾਮ ਇਜਾਮ ਦਿੱਤੇ ਜਾ ਰਹੇ ਸਨ ਉਹਦੇ ਚੋਰੀ ਦੀ ਇੱਕ ਤਰੀਕ ਵਿੱਚ ਇੱਕ ਦਰਜਨ ਕਰੀ ਇਹ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਏ ਹਨ ਕਿਉਂਕਿ ਨਸ਼ੇ ਦੀ ਪੂਰਤੀ ਕਰਨ ਦੇ ਲਈ ਇਹ ਮੋਟਰਸਾਈਕਲ ਚੋਰੀ ਕੀਤੇ ਜਾਂਦੇ ਸਨ ਜਿੱਥੇ ਕਿ ਇਹ ਮੁਕਸਰ ਸਾਹਿਬ ਦੇ ਪਿੰਡ ਦੇ ਨੇੜੇ ਦੇ ਦੱਸਿਆ ਜਾ ਰਿਹਾ ਹੈ ਮਿਲੀ ਜਾਣਕਾਰੀ ਅਨੁਸਾਰ ਅਦਾਲਤਕਾਰ ਨੇ ਪ੍ਰਾਂਤ ਰਿਮਾਰਡ ਦਰਨ ਕੁਰਸੀਕਰ ਨੇ ਇੱਕ ਦਰਜਨ ਚੋਰੀ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ ਤਸਵੀਰਾਂ ਵਿੱਚ ਦੇਖ ਸਕਦੇ ਹੋ ਪਹਿਲਾ ਸੀਸੀਟੀਵੀ ਦੀ ਘਟਨਾ ਦੇ ਵਿੱਚ ਉਹ ਇੱਕ ਮੋਟਰਸਾਈਕਲ ਤੇ ਬੈਠਾ ਨਜ਼ਰ ਆਇਆ ਪਹਿਲਾਂ ਧਾਲੇ-ਧਾਲੇ ਦੇਖਦਾ ਵੀ ਉਸ ਨੂੰ ਕੋਈ ਨਜ਼ਰਤਾਨੀ ਦੇਖ ਰਹੀ ਫਿਰ ਉਸ ਤੋਂ ਬਾਅਦ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦੇ ਹਨ ਜਿੱਥੇ ਕਿ ਮੋਟਰਸਾਈਕਲ ਨੂੰ ਤਸਵੀਰਾਂ ਵਿੱਚ ਦੇਖ ਸਕਦੇ ਹੋ ਉਹਨਾਂ ਵੱਲੋਂ ਪਹਿਲਾਂ ਮੋਬਾਈਲ ਤੇ ਆਰਾਮ ਨਾਲ ਗੱਲਬਾਤ ਕਰ ਰਹੇ ਹਨ ਫਿਰ ਉਸ ਨਾਲ ਧਾਲੇ-ਧਾਲੇ ਨਜ਼ਰ ਦੇਖਦਾ ਵੀ ਕੋਈ ਉਸ ਨੂੰ ਦੇਖਤਾਂ ਨਹੀਂ ਰਿਹਾ ਇਹ ਘਟਨਾ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਤਸਵੀਰਾਂ ਵਿੱਚ ਦੇਖੋ ਮੋਟਰਸਾਈਕਲ ਨੂੰ ਇਹਨਾਂ ਵੱਲੋਂ ਚੋਰੀ ਕੀਤਾ ਜਾ ਰਿਹਾ ਸਨ ਜਿੱਤੇਗੀ ਬਠਿੰਡਾ ਪੁਲਿਸ ਵੱਲੋਂ ਇਸ ਦੀ ਜਾਂਚ ਬੜਤਾਲ ਕੀਤੀਆਂ ਜਾ ਰਹੀਆਂ ਸਨ ਪਰ ਇਹਨਾਂ ਵੱਲੋਂ ਚੋਰੀ ਹੋ ਰਹੀ ਮੋਟਰਸਾਈਕਲਾਂ ਕਾਰਨ ਪੰਜਾਬ ਪੁਲਿਸ ਦੇ ਨੱਕ ਥਲੇ ਨੇ ਦਮ ਲਿਆ ਰੱਖਿਆ ਸੀ ਪਰ ਹੁਣ ਪੰਜਾਬ ਪੁਲਿਸ ਵੱਲੋਂ ਇਹਨਾਂ ਨੂੰ ਫੜੇ ਜਾਣ ਤੋਂ ਬਾਅਦ ਬੜੀ ਸਫਲਤਾ ਮਿਲਦੀ ਨਜ਼ਰ ਆ ਰਹੀ ਹੈ ਤਸਵੀਰਾਂ ਵਿੱਚ ਦੇਖ ਸਕਦੇ ਹੋ ਇਹਨਾਂ ਵੱਲੋਂ ਮੋਟਰਸਾਈਕਲ ਨੂੰ ਇੱਕ ਮੋਟਰਸਾਈਕਲ ਨੂੰ ਦੇਖੋ ਤਸਵੀਰਾਂ ਵਿੱਚ ਇਹ ਮੋਟਰਸਾਈਕਲ ਆਉਂਦੇ ਆ 1 ਲੱਖ ਤਰਕ ਕਰਦੇ ਆ ਤੇ ਤੋੜ ਕੇ ਭਿਜਾ ਕੇ ਲੈ ਜਾਂਦਾ ਹੈ ਦੇਖੋ ਮੋਟਰਸਾਈਕਲ ਲੈ ਕੇ ਭੱਜ ਜਾਂਦੇ ਹਨ ਤੇ ਤਸਵੀਰਾਂ ਮੋਟਰਸਾਈਕਲ ਨੇ ਜੋ ਉਹੀ ਫੜੇ ਗਏ ਹਨ ਉਹਨਾਂ ਦੇ ਤਕਰੀਬਨ ਜਿਹਦੇ ਵਿੱਚ ਕੀ ਸੀ ਡੀ ਡੀ ਲੈਕਸ ਸਪਲਾਈਂਡਰ ਅਤੇ ਹੋਰ ਵੀ ਕਈ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ ਤਕਰੀਬਨ ਤਸਵੀਰਾਂ ਵਿੱਚ ਦੇਖ ਸਕਦੇ ਹੋ ਫੜੇ ਗਏ ਮੋਟਰਸਾਈਕਲ ਇਸ ਸਬੰਧੀ ਐਸ ਐਚਓ ਸਿਵਲਾਈਨ ਰਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਚੋਰੀ ਦੀ ਕਾਫੀ ਘਟਨਾਵਾਂ ਹੋ ਰਹੀਆਂ ਸਨ ਜਿਸ ਦੇ ਕਾਰਨ ਪਠੰਡਾ ਪੁਲਿਸ ਦੇ ਵਿੱਚ ਇਸ ਨੂੰ ਜਾਂਚ ਪੜਤਾਲ ਕੀਤੀ ਜਾ ਰਹੀ ਸੀ ਕਈ ਅੰਗਰਾਂ ਤੋਂ ਜਾਂਚਾਂ ਕੀਤੀਆਂ ਜਾ ਰਹੀਆਂ ਸਨ ਤਕਰੀਬਨ ਤਸਵੀਰਾਂ ਵਿੱਚ ਦੇਖ ਸਕਦੇ ਹੋ ਫੜੇ ਗਏ ਮੋਟਰਸਾਈਕਲ ਕਿਉਂਕਿ ਵੱਖ-ਵੱਖ ਕੰਪਨੀਆਂ ਦੇ ਨਜ਼ਰ ਆ ਰਹੇ ਹਨ ਆਓ ਤੁਹਾਨੂੰ ਸੁਣਾਉਣਾ ਹੈ ਕੀ ਕਹਿੰਦੇ ਨਜ਼ਰ ਆਏ ਐਸ ਐਚਓ ਪਠੰਡਾ ਸਾਡੇ ਕੋਲ ਇੱਕ ਅੰਕੁਸ਼ কুমার ਪੁੱਤਰ ਹਰੀਸ਼ ਕੁਮਾਰ ਸਿਵਲ ਲੈਂਡ ਕਲੱਬ ਕੋਲੇ ਉਹਨਾਂ ਦਾ ਘਰ ਹੈ ਉੱਥੇ ਉਹਨਾਂ ਨੇ ਇੱਕ ਕੰਪਲੇਨਟ ਦਰਜ ਕਰਾਈ ਸੀ ਕਿ ਇੱਕ ਮੋਟਰਸਾਈਕਲ ਉਹਨਾਂ ਦਾ ਚੋਰੀ ਹੋਇਆ ਸੀ ਤੇ ਅਸੀਂ ਉਹਦੀ ਇਨਵੈਸਟੀਗੇਸ਼ਨ ਚ ਸੀਸੀਟੀਵੀ ਕੈਮਰਾ ਚੈੱਕ ਕੀਤੇ ਤੇ ਫੁਟੇਜ ਹਾਸਲ ਕੀਤੀ ਤੇ ਦੋ ਦਿਨਾਂ ਦੇ ਵਿੱਚ ਪਰ ਉਹ ਦੋਸ਼ੀ ਨੂੰ ਅਸੀਂ ਕਾਬੂ ਕਰ ਲਿਆ ਇਹ ਦੋਸ਼ੀ ਹੈ ਗੁਰਸੇਵਕ ਸਿੰਘ ਉਰਫ ਸੇਵਕ ਪੁੱਤਰ ਮੱਖਣ ਸਿੰਘ ਵਾਸੀ ਪਿੰਡ ਕੋਟਲੀ ਜ਼ਿਲ੍ਹਾ ਜਿਹੜੀ ਮੁਕਸੇ ਸਾਹਿਬ ਅਬਲੂ ਕੋਟਲੀ ਤੇ ਫਿਰ ਇਸ ਤੇ ਮਾਮਲਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ ਜਿਹੜਾ ਉਹ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਬਰਾਮਦ ਕਰ ਲਿਆ ਤੇ ਫਿਰ ਅਸੀਂ ਇਹਦਾ ਇੱਕ ਪੁਲਿਸ ਰਿਪੋਰਟ ਲਿਆ ਪਹਿਲੇ ਦਿਨ 15 ਤਰੀਕ ਨੂੰ ਤੇ ਰਿਮਾਂਡ ਦੇ ਦੌਰਾਨ ਇਹਨੇ ਫਿਰ ਪੁੱਛਗਿਛ ਦੇ ਵਿੱਚ ਇਹਨੂੰ ਸਖਤੀ ਨਾਲ ਪੁੱਛਗਿਛ ਕੀਤੀ ਤਾਂ ਪੰਜ ਮੋਟਰਸਾਈਕਲ ਸਾਨੂੰ ਹੋਰ ਬਰਾਮਦ ਹੋ ਗਏ। ਫਿਰ ਅਸੀਂ ਇਹਦਾ ਸਾਨੂੰ ਹੋਮੇਸ ਵੀ ਅਸੀਂ ਇਹਨੂੰ ਹੋਰ ਵੀ ਬਰਾਮਦਗੀ ਕਰਾਵਾਂਗੇ ਤੇ ਦੁਬਾਰਾ ਫਿਰ ਇਹਦਾ ਪੁਲਿਸ ਰਿਮਾਂਡ ਲੈ ਕੇ ਫਿਰ ਅਸੀਂ ਟੋਟਲ ਹੁਣ ਤੱਕ ਦੇ ਦੱਸੋ 13 ਮੋਟਰਸਾਈਕਲ ਬਰਾਮਦ ਕਰਵਾ ਲਏ। ਤੇ ਕਿੱਥੋਂ ਚੋਰੀ ਕਰਦੇ ਕਿਸ ਸਮੇਂ ਕਰਦੇ ਸੀ ਜੀ ਇਹ ਬਟੰਡਾ ਸ਼ਹਿਰ ਤੋਂ ਹੀ ਚੋਰੀ ਕੀਤੇ ਜਿਹਨੇ ਮੋਟਰਸਾਈਕਲ ਜਿਹੜੇ ਵੀ ਕੀਤੇ ਤੇ ਇਹ ਕੱਲਾ ਹੀ ਆਉਂਦਾ ਇਹ ਨਸ਼ੇਦਾਦੀ ਹੈ ਜੀ ਬਹੁਤ ਜ਼ਿਆਦਾ ਨਸ਼ਾ ਬਹੁਤ ਜ਼ਿਆਦਾ ਕਰਦਾ। ਤੇ ਅੱਗੇ ਫਿਰ ਕੁਛਕ ਨੇ ਆਪਦੇ ਕੁੜੇ ਰੱਖਲੇ ਆਪਦੇ ਜਿਹੜਾ ਪਿੰਡ ਕੋਟਲੀ ਘਰ ਹੈ ਇਹਦਾ ਤੇ ਬਾਕੀ ਜਿਹੜੇ ਗਰੀਬ ਲੋਕ ਜਿਵੇਂ ਰੇੜੀ ਵਾਲੇ ਹੋਗੇ ਅੰਡੇ ਆਣੀ ਦੀ ਰੇੜੀ ਵਾਲੇ ਹੋਗੇ ਉਹਨਾਂ ਨੂੰ ਫਿਰ ਇਹ ਅੱਗੇ 5000 ਦੇ ਵਿੱਚ ਵੇਚ ਦਿੰਦਾ ਮੋਟਰਸਾਈਕਲ ਇਸ ਸਮੇਂ ਜਾਉਂਦਾ ਤਾਂ ਦਿਨਿੰਦ ਨਾ ਕਰਾਤ ਮੁਕ ਕੋਰਜ ਦੇ ਬਾਹਰ ਜਾਂ ਕੋਈ ਪਾਰਕ ਇਹ ਦਿਨ ਹੀ ਕਰਦਾ ਇਹ ਜਿਹੜੀਆਂ ਵਰਦਤਾਂ ਕਰਦਾ ਦਿਨ ਹੀ ਕਰਦਾ ਤੇ ਤੇ ਪਹਿਲਾਂ 4 ਮੁਕਦਮੇ ਪਹਿਲਾਂ ਵੀ ਦਰਜ ਹੈਗੇ ਆ ਜੀ ਜੈਤੋ ਕੋਟਕਪੂਰਾ ਨਹੀਂ ਵਾਲਾ ਕਤਵਾਲੀ ਥਾਣਾ ਬਟੰਡਾ ਤੇ ਤੇ ਪਹਿਲਾਂ 4 ਪਰਚੇ ਦਰਜ ਹੈ ਇੱਕ ਨਸ਼ੇ ਦਾ ਪਰਚਾ ਵੀ ਦਰਜ ਹੈ ਇੱਥੇ ਤੋ ਜਿਹੜੇ ਬ੍ਰਿਚੇ ਨੇ ਉਹਦੇ ਉਹੀ ਕਵਲੀ ਹੋਏ ਤੇ ਅਜੇ ਬਾਕੀ ਅ ਨਹੀਂ ਹੁਣ ਅਸੀਂ ਇਹ ਤੋਂ ਮੁਕੰਮਲ ਤਫਤੀਸ਼ ਕਰਕੇ 13 ਮੋਟਰਸਾਈਕਲ ਬਰਾਮਦ ਕਰ ਲਿਆ ਤੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜਿਹੜਾ ਇਹ ਵੇਚਦਾ ਵੇਚਣ ਦਾ ਵੀ ਇਹਦਾ ਟਾਰਗੇਟ ਹੁੰਦਾ ਵੀ ਜਿਹੜੇ ਗਰੀਬ ਲੋਕ ਰੇੜੀਆਂ ਵਾਲੇ ਹੋਗੇ ਜਾਂ ਉਹ ਉਹਨਾਂ ਨੂੰ ਸਸਤੇ ਭਾਅ ਦੇ ਵਿੱਚ ਇਹ ਵੇਚ ਦਿੰਦਾ ਮੋਟਰਸਾਈਕਲ ਜਿਹੜੇ ਗਰੀਬਾਂ ਵਾਲੇ ਆ ਉਹਨਾਂ ਤੇ ਵੀ ਕੋਈ ਕਾਰਵਾਈ ਦੇਖੋ ਉਹ ਅਨਜਾਨ ਬੰਦੇ ਕੋਲ ਤੋਂ ਮੈਂ ਦੱਸਿਆ ਕੁਛ ਤਾਂ ਇਹਦੇ ਆਪਦੇ ਘਰੇ ਹੀ ਮੋਟੇ ਸੰਬਰਾਮਦ ਹੋਏ ਆ ਜਿਹੜੇ ਵੀ ਇਹਨੇ ਦਿੱਤੇ ਆ ਉਹ ਹੁਣ ਗਰੀਬ ਰੇੜੀ ਵਾਲਾ ਹੈਗਾ ਉਹਨੂੰ ਆਪਦੀ ਨਸ਼ੇ ਦੀ ਪੂਰਤੀ ਹਾਸਤੇ 5-4000 ਰੁਪਏ ਦੇ ਵਿੱਚ ਨੇ ਵੇਚਤਾ ਤਾਂ ਮੇਰੇ ਹਿਸਾਬ ਨਾਲ ਉਹਨਾਂ ਦਾ ਕੋਈ ਕਸੂਰ ਸਰ ਜੇ ਮੰਨ ਲਓ 4000 ਰੁਪਏ ਤੁਸੀਂ ਕਿੰਨੋਂ ਵੇਚ ਦਿੰਦਾਗਾ ਨਾਲ ਕਾਗਜ਼ ਪੱਤਰ ਵੀ ਮੰਗਦਾ ਹੀ ਹੁੰਦਾ ਜੀ ਮਾਲ ਕਸ਼ਮੀਰ ਪੌਮ ਤਾਂ ਹੁੰਦੀ ਹੈ ਬਿਲਕੁਲ ਜੀ ਉਹ ਫਿਰ ਕਿਸੇ ਦਾ ਐਫ ਪੀ ਡੀ ਆਬਟ ਹੁੰਦਾ ਵਿੱਚ ਕਿਸੇ ਦਾ ਆਰ ਸੀ ਵਿੱਚ ਹੈਗੀ ਹੈ ਤਾਂ ਉਹ ਫਿਰ ਇਹ ਸਭ ਨੂੰ ਦੇ ਦਿੰਦੇ ਕਿੰਨੇ ਕਿ ਮੋਟਰਸਾਈਕਲ ਵੇਚ ਚੁੱਕੇ ਐ ਇਸੇ 13 ਮੋਟਰਸਾਈਕਲ ਦੱਸਣ ਤੁਹਾਨੂੰ ਦੱਸਿਆ 13 ਦੇ 13 ਸੀ ਬਰਾਮਤ ਹਾਂ ਹਾਂਜੀ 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 ਸਰ ਕਿੰਨਾ ਪੜਿਆ ਲਿਖਿਆ ਇਹ ਪੜਿਆ ਲਿਖਿਆ ਇੰਨਾ ਨਹੀਂ ਹੈਗਾ ਜੀ 6 7 ਜਮਾਤਾਂ ਹੀ ਪੜਿਆ ਇਹ ਤੇ ਨਹੀਂ ਨਹੀਂ ਜੀ ਇਹ ਵੇਲਾ ਨਸ਼ੇ ਦੀ ਯਾਤੀ ਹੈ ਸਰ ਇਸ ਤਰ੍ਹਾਂ ਨਸ਼ੇ ਕਰਦਾ ਜੀ ਨਸ਼ੇ ਕਿਸ ਤਰ੍ਹਾਂ ਕਰਦੇ ਇਹ ਗੋਲੀਆਂ ਜਿਹੜੀ ਹੈਗੀਆਂ ਉਹ ਖਾਂਦਾ ਜੀ ਤੇ ਤੇ ਤਤਾ ਵੀ ਸੇ ਬਣ ਕਾ ਲੱਗਦਾ ਹੋਰ ਵੀ ਕੋਈ ਸ਼ਾਮਲ ਹੋ ਸਕਦਾ ਵੀ ਇੰਨੇ ਮੂਸਾ ਦਰਜ ਹੋ ਗਏ ਅਸੀਂ ਫੁਟੇਜਿਸ ਦੋ ਤਿੰਨ ਬਰਾਮਦ ਕਰੀਆਂ ਹੋਰ ਇੱਕ ਤਾਂ ਉਹ ਜਿਹੜਾ ਤੁਹਾਨੂੰ ਦੱਸਿਆ ਜਿਸ ਦੇ ਤਹਿਤ ਮਾਮਲਾ ਦਰਜ ਹੋਇਆ ਤੇ ਇੱਕ ਬੱਸ ਸਟੈਂਡ ਕੋਲੋਂ ਵੀ ਤੇ ਜਿਹੜੀ ਵੀ ਜਿੰਨੇ ਵੀ ਫੁਟੇਜਿਸ ਹੈਗੀਆਂ ਨੇ ਉਹਦੇ ਵਿੱਚ ਕੱਲਾ ਹੀ ਆਉਂਦੇ ਜੀ ਜਿਹੜੀ ਸੈਕੁਰ ਬਰਾਮਦ ਕੀਤੇ ਉਹ ਜिले ਬਠਿੰਡੇ ਦੇ ਹੀ ਹੈ ਕਿ ਵਕ ਨਹੀਂ ਨਹੀਂ ਬਠਿੰਡੇ ਦੇ ਲਈ ਦੇ ਹੀ ਹੈ ਜੀ ਸਾਰੀ ਜਿਹੜੀ ਵੀ ਬਰਾਮਦ ਕਰੀ ਚਲ ਵੀ ਵਾ ਕਿਸੇ ਨੌਜੇ ਦੀ ਹੁੰਦੀ ਬਗਾਰ ਕਾਰਖਾਨੇ ਤੋਂ ਜਿਵੇਂ ਲੈਣ ਦੇ ਮੋਟਰਸਾਈਕਲ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਿਲਕੁਲ ਜੀ ਪੂਰੀ ਵੈਰੀਫਿਕੇਸ਼ਨ ਹੋਂ ਤੋਂ ਬਾਅਦ ਪਹਿਲੀ ਗੱਲ ਤਾਂ ਬੰਦਾ ਜਿਸ ਤੋਂ ਤੁਸੀਂ ਲੈ ਰਹੇ ਹੋ ਉਹਦਾ ਹੀ ਵੈਰੀਫਾਈ ਕਰਨਾ ਚਾਹੀਦਾ ਵੀ ਇਹ ਕੋਈ ਚੋਰ ਚੱਕਾ ਤਾਂ ਨਹੀਂ ਹੈਗਾ ਤੇ ਬੰਦਾ ਲਾਲਚ ਦੇ ਵਿੱਚ ਲੈ ਲੈਂਦੇ ਸਸਤੇ ਮੋਟਰਸਾਈਕਲ ਲੈਣੇ ਨਹੀਂ ਚਾਹੀਦੇ ਬਾਅਦ ਚ ਉਹਨਾਂ ਤੇ ਵੀ ਬੰਦੀ ਕਰ ਬਈਓ ਥੈਂਕ ਯੂ